ਮਤਲਬ ਹੈ ਕਿ ਹੁਣ ਪਤਾ ਹੋਏ ਕਿ ਹਾਲਾਤ ਕੀ ਆਪਣੇ ਸੂਬੇ 'ਚ। ਇਹਨੂੰ ਆਹੀ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਹਲੇ ਝੋਨਾ ਵੱਢਿਆ ਵੀ ਨਹੀਂ ਗਿਆ ਤੇ ਤੁਸੀਂ ਮੰਡੀਆਂ ਹੀ ਬੰਦ ਕਰ ਦੋਗੇ। ਇਹ ਤੋਂ ਨਲਾਇਕ ਨਖਿੱਧ ਮੁੱਖ ਮੰਤਰੀ ਕੋਈ ਨਹੀਂ ਹੈ। ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ, ਮੈਂ ਮੁੱਖ ਮੰਤਰੀ ਕਹਿਣਾ ਚਾਹਣਾ, ਜੇ ਤੁਸੀਂ ਸਾਰੀਆਂ ਮੰਡੀਆਂ ਨਾ ਖੋਲੀਆਂ, ਇੱਥੇ ਪੰਜਾਬ ਦੇ ਕਿਸਾਨ ਸੜਕਾਂ ਤੇ ਆ ਜਾਣਗੇ। ਲੋਕਾਂ ਦੀਆਂ ਤੁਸੀਂ ਮੰਡੀਆਂ ਜਾ ਕੇ ਦੇਖੋ, ਜਿੱਥੇ ਮੰਡੀਆਂ ਬੰਦ ਵੀ ਹੈ ਉੱਥੇ ਲੱਖਾਂ ਬੋਰੀਆਂ ਉੱਥੇ ਹੀ ਪਈਆਂ, ਅੱਧੇ ਅੱਧੀ ਜਗ੍ਹਾ ਤੇ ਖਰੀਦ ਵੀ ਨਹੀਂ ਪੂਰੀ ਹੋਈ। ਕਿੱਡਾ ਵੱਡਾ ਨੁਕਸਾਨ। ਨਾਲੇ ਮੈਨੂੰ ਹੁਣ ਹੋਰ ਖਬਰ ਆਈ ਹੈ, ਹਲੇ ਤੇ ਹਲੇ ਤੱਕ ਕਿਸਾਨਾਂ ਨੂੰ ਪੇਮੈਂਟ ਵੀ ਨਹੀਂ ਮਿਲੀ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਦੋਂ ਤੱਕ ਸਾਰਾ ਝੋਨਾ ਵਿਕ ਨਹੀਂ ਜਾਂਦਾ ਸੀ ਉਦੋਂ ਤੱਕ ਮੰਡੀਆਂ ਖੁੱਲੀਆਂ ਰਹਿੰਦੀਆਂ ਸੀ ਤੇ ਨਾਲ ਦੇ ਨਾਲ ਹਫਤੇ, ਦੋ ਦਿਨ, ਤਿੰਨ ਦਿਨ ਦੇ ਅੰਦਰ ਪੇਮੈਂਟ ਆਉਂਦੀ ਸੀ। ਮੈਨੂੰ ਹੁਣ ਟੈਲੀਫੋਨ ਆ ਰਹੇ ਹੈ ਕਿ ਕਈ ਜਗ੍ਹਾ ਤੋਂ ਮਹੀਨਾ ਮਹੀਨਾ ਹੋ ਗਿਆ ਹਲੇ ਕਿਸਾਨ ਨੇ ਆਪਣੀ ਫਸਲ ਵੇਚੀ ਨੂੰ, ਹਲੇ ਤੱਕ ਪੇਮੈਂਟ ਨਹੀਂ ਆਈ। ਤੇ ਮੁੱਖ ਮੰਤਰੀ ਕਿੱਥੇ ਹੈ? ਕੇਜਰੀਵਾਲ ਨੂੰ ਲੈ ਕੇ ਕਿਤੇ ਮੱਧ ਪ੍ਰਦੇਸ਼ ਹੈ, ਕੇਜਰੀਵਾਲ ਨੂੰ ਲੈ ਕੇ ਛੱਤੀਸਗੜ੍ਹ ਹੈ। ਆਹ ਤਾਂ ਹਾਲਾਤ ਬਣਾਤਾ ਪੰਜਾਬ ਦਾ ਇਸ ਨਲਾਇਕ ਨਖਿੱਧ ਮੁੱਖ ਮੰਤਰੀ ਨੇ। ਅੱਜ ਮੈਂ ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡੇ 'ਚ ਖੜਾ ਤੇ ਮੈਂ ਦਿਖਾਉਣਾ ਚਾਹਣਾ ਪੰਜਾਬ ਦੀ ਜਨਤਾ ਨੂੰ ਕਿ ਸਾਹਮਣੇ ਦੇਖੋ, ਝੋਨੇ ਦੀ ਫਸਲ ਹਲੇ ਖੜੀ ਹੈ। ਤੁਸੀਂ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਆਉਂਦੀ ਹੈ ਸਾਰੀ ਝੋਨਾ ਲੱਗਿਆ ਹੈ। ਪਰ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਹੈ, ਇਸ ਦੀ ਸਰਕਾਰ ਨੇ ਝੋਨੇ ਦੀ ਖਰੀਦ ਬੰਦ ਕਰ ਦਿੱਤੀ ਹੈ। ਕਿਸਾਨ ਦੀ ਹਲੇ ਫਸਲ ਵੱਢੀ ਨਹੀਂ, ਖਰੀਦ ਬੰਦ ਹੋ ਗਈ ਹੈ। ਪੂਰੇ ਪੰਜਾਬ ਵਿੱਚ ਅਠਾਰਾਂ ਸੌ ਸੱਤਰ ਮੰਡੀਆਂ ਖੋਲੀਆਂ ਗਈਆਂ ਸੀ ਝੋਨੇ ਦੀ ਖਰੀਦ ਵਾਸਤੇ, ਪਰ ਪਿਛਲੇ ਥੋੜੇ ਦਿਨਾਂ ਪਹਿਲੇ ਤਕਰੀਬਨ ਪੰਦਰਾਂ ਸੌ ਸੱਠ ਮੰਡੀਆਂ, ਅਠਾਰਾਂ ਸੌ ਸੱਤਰ ਵਿੱਚੋਂ ਪੰਦਰਾਂ ਸੌ ਸੱਠ ਮੰਡੀਆਂ ਬੰਦ ਕਰ ਦਿੱਤੀਆਂ। ਕਿਸਾਨ ਹਲੇ ਵੀ ਆਪਣੇ ਖੇਤਾਂ 'ਚ ਹੈ, ਹਲੇ ਉਹਨਾਂ ਦੀ ਫਸਲ ਮੰਡੀ 'ਚ ਵੀ ਨਹੀਂ ਆਈ ਤੇ ਪੰਦਰਾਂ ਸੌ ਸੱਠ ਵਿੱਚੋਂ ਇਹਨਾਂ ਨੇ ਹੁਣ ਕੱਲ ਮੈਂ ਅਖਬਾਰ 'ਚ ਮੈਂ ਜੋ ਰੌਲਾ ਪਾਇਆ, ਕੱਲੀਆਂ ਦੋ ਸੌ ਤੇਰਾਂ ਖੋਲੀਆਂ। ਮੈਂ ਫਿਰੋਜ਼ਪੁਰ ਜ਼ਿਲ੍ਹੇ ਦੇ ਜਿੱਥੋਂ ਮੈਂਬਰ ਪਾਰਲੀਮੈਂਟ ਹੈ, ਸਾਡੇ ਦੋ ਸੌ ਪੰਜ ਮੰਡੀਆਂ, ਜਿਨ੍ਹਾਂ ਚੋਂ ਇੱਕ ਸੌ ਅਠਾਨਵੇਂ ਮੰਡੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ। ਉੱਥੋਂ ਦੇ ਹ- ਪਿੰਡਾਂ ਤੋਂ ਮੈਨੂੰ ਟੈਲੀਫੋਨ ਆਈ ਜਾਂਦੇ ਆ, ਕਿਸਾਨਾਂ ਨੇ ਹਲੇ ਤੱਕ ਆਪਣੀ ਫਸਲ ਵੱਢੀ ਨਹੀਂ, ਹਲੇ ਤਾਂ ਮੰਡੀ 'ਚ ਕ- ਆਊਗੀ, ਪਰ ਮੰਡੀਆਂ ਬੰਦ ਹੈ, ਖਰੀਦ ਬੰਦ ਹੈ। ਭਗਵੰਤ ਮਾਨ ਦੀ ਸਰਕਾਰ ਨੇ ਪਹਿਲੇ ਕਣਕ ਰੋਲ ਦਿੱਤੀ, ਨਰਮਾ ਰੋਲ ਦਿੱਤਾ ਤੇ ਹੁਣ ਝੋਨਾ ਕਿਸਾਨ ਦਾ ਰੋਲ ਦਿੱਤਾ।